ਸਾਲ ਦੀ ਤਰ੍ਹਾਂ ਬਾਬਾ ਜੀ ਦਾ 344ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੰਗਤ ਦੀ ਆਸਥਾ ਤੇ ਸੰਗਤ ਦਾ ਪਿਆਰ ਬਾਬਾ ਜੀ ਪ੍ਰਤੀ ਬਹੁਤ ਜ਼ਿਆਦਾ ਜੀ। ਉਹ ਬਾਰਿਸ਼ ਹੋਵੇ, ਤੂਫਾਨ ਹੋਵੇ, ਉਹ ਨਹੀਂ ਰੋਕ ਸਕਦਾ। 1982 ਤੋਂ ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤੀ ਸੀ, ਜੋ ਅੱਜ ਤੱਕ ਜਾਰੀ ਹੈ। ਇਹਦੇ ਵਿੱਚ ਸ਼ਰਧਾ, ਭਾਵਨਾ ਤੇ ਉਤਸ਼ਾਹ, ਇਹ ਤਿੰਨੇ ਚੀਜ਼ਾਂ ਕੰਮ ਕਰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਦਰਸ਼ਨ ਦੀਦਾਰੇ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਸੰਗਤਾਂ ਦੇ ਵੱਲੋਂ ਦੂਰੋਂ ਦੂਰੋਂ ਆ ਕੇ ਹਾਜ਼ਰੀਆਂ ਭਰੀਆਂ ਜਾ ਰਹੀਆਂ ਨੇ। ਉੱਥੇ ਕਈ ਦਿਨ ਪਹਿਲਾਂ ਤੋਂ ਹੀ ਸੰਗਤਾਂ ਦੇ ਵੱਲੋਂ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਅੱਜ ਇੱਕ ਖਾਸ ਤਸਵੀਰ ਤੁਹਾਨੂੰ ਵੇਸਣ ਦੇ ਲੱਡੂਆਂ ਦੀ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ 100 ਕੁਇੰਟਲ ਦੇ ਕਰੀਬ ਜੋ ਇਹ ਵੇਸਣ ਦੇ ਲੱਡੂ ਤਿਆਰ ਕੀਤੇ ਗਏ ਨੇ, ਤਾਂ ਸੰਗਤ ਨੂੰ ਇਹ ਵਰਤਾਏ ਜਾਣਗੇ। ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਹਰ ਸਾਲ ਸੰਗਤਾਂ ਨੂੰ ਵੇਟ ਰਹਿੰਦੀ ਹੈ ਇਸ ਦਿਨ ਦੀ। ਤੇ ਇਸ ਖਾਸ ਮੌਕੇ ਤੇ, ਖੁਸ਼ੀ ਦੇ ਮੌਕੇ ਤੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਲਈ ਆਪਣਾ ਸੀਸ ਤਲੀ ਤੇ ਰੱਖ ਕੇ ਸ਼ਹਾਦਤ ਦਿੱਤੀ, ਤਾਂ ਅੱਜ ਉਹਨਾਂ ਦੀ ਜੋ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਹਰ ਕੋਈ ਜੋ ਹੈ ਲੰਗਰ ਸੇਵਾ ਕਰ ਰਿਹਾ। ਤਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸੰਗਤ ਜੀ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਤੇ ਅੱਜ ਤੁਹਾਡੇ ਵੱਲੋਂ ਖਾਸ ਵੇਸਣ ਦੇ ਲੱਡੂਆਂ ਦੀ ਸੇਵਾ ਕੀਤੀ ਗਈ ਹੈ, ਹਰ ਸਾਲ ਕੀਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ 344ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਉਸ ਦੇ ਵਿੱਚ ਸਾਡੀ ਸੇਵਾ ਲੰਗਰ ਬਾਬਾ ਦੀਪ ਸਿੰਘ ਜੀ ਸ਼ਹੀਦ ਜਿਹੜੀ ਹੈ, 1982 ਤੋਂ ਚੱਲ ਰਹੀ ਹੈ। ਇਸ ਸਥਾਨ ਤੇ ਬਾਬਾ ਜੀ ਦੇ ਜਨਮ ਦਿਹਾੜੇ ਤੇ 1982 ਤੋਂ ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤੀ ਸੀ, ਜੋ ਅੱਜ ਤੱਕ ਜਾਰੀ ਹੈ। ਉਸੇ ਹੀ ਰਿਵਾਜ ਨੂੰ ਅਸੀਂ ਅੱਗੇ ਚਾਲੂ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਕਿੰਨੇ ਕੁਇੰਟਲ ਜੋ ਲੱਡੂ ਨੇ ਉਹ ਸੰਗਤ ਦੇ ਵਿੱਚ ਵਰਤਾਏ ਜਾ ਰਹੇ?
ਇਹ ਲਗਭਗ 120 ਕੁਇੰਟਲ ਦੇ ਕਰੀਬ ਪਿੰਨੀਆਂ ਦੇਸੀ ਘਿਓ ਦੀਆਂ ਤਿਆਰ ਹੋਈਆਂ ਵੇਸਣ ਦੀਆਂ, ਤੇ ਉਹ ਵਰਤਾਈਆਂ ਜਾਣਗੀਆਂ।
ਕਿੰਨੀ ਦੇਰ ਪਹਿਲਾਂ ਤਿਆਰੀਆਂ ਜੋ ਨੇ ਸ਼ੁਰੂ ਹੋ ਜਾਂਦੀਆਂ ਨੇ, ਉਤਸ਼ਾਹ ਕਿੰਨਾ ਕੁ ਰਹਿੰਦਾ ਇਸ ਦਿਨ ਦਾ?
ਇਹ ਜੀ 20 ਜਨਵਰੀ ਤੋਂ ਅਸੀਂ ਲੱਗੇ ਹੋਏ ਹਾਂ, ਅੱਜ ਅੱਠਵਾਂ ਦਿਨ ਹੈਗਾ ਵਾ। ਤੇ ਉਤਸ਼ਾਹ ਤੇ ਹੁੰਦਾ ਹੀ ਹੈ, ਉਤਸ਼ਾਹ ਨਾਲ ਹੀ ਤਿਆਰ ਹੁੰਦਾ, ਕਿਉਂਕਿ ਇਹਦੇ ਵਿੱਚ ਸ਼ਰਧਾ, ਭਾਵਨਾ ਤੇ ਉਤਸ਼ਾਹ, ਇਹ ਤਿੰਨੇ ਚੀਜ਼ਾਂ ਕੰਮ ਕਰਦੀਆਂ ਨੇ। 8 ਦਿਨ ਲੱਗ ਜਾਂਦੇ ਤਕਰੀਬਨ ਤਿਆਰ ਹੋਣ ਤੇ।
ਦੇਖ ਰਹੇ ਹਾਂ ਕਾਰੀਗਰ ਲਗਾਤਾਰ ਵੇਸਣ ਦੇ ਲੱਡੂ ਤਿਆਰ ਕਰ ਰਹੇ ਨੇ, ਸਿਫਤੀ ਦਾ ਘਿਓ ਜਿਹੜਾ ਹੈ ਉਹ ਵਰਤਿਆ ਜਾ ਰਿਹਾ ਹੈ। ਤਾਂ ਸੰਗਤ ਨੂੰ ਕੀ ਕਹਿਣਾ ਚਾਹੋਗੇ, ਕਿੰਨੇ ਕਾਰੀਗਰ ਜਿਹੜੇ ਨੇ ਨਾਲ ਨਾਲ ਇਸ ਤਿਆਰੀ ਵਿੱਚ ਲੱਗੇ ਹੋਏ ਨੇ?
ਵੇਖੋ, 50 ਦੇ ਕਰੀਬ ਸੇਵਾਦਾਰ ਨੇ ਲੰਗਰ ਬਾਬਾ ਦੀਪ ਸਿੰਘ ਸ਼ੇਰਾਂਵਾਲਾ ਗੇਟ ਦੇ, ਤੇ 100 ਦੇ ਕਰੀਬ ਕਾਰੀਗਰ ਲੱਗਦਾ ਹੈ, ਜੋ ਆਪਣੀ ਆਪਣੀ ਡਿਊਟੀਆਂ ਦਿਨ ਰਾਤ 'ਚ ਵੰਡ ਕੇ 8 ਦਿਨ ਲਗਾ ਕੇ ਇਹ ਪਿੰਨੀਆਂ ਤਿਆਰ ਹੁੰਦੀਆਂ ਨੇ। ਹਾਂਜੀ।
ਤੇ ਵੇਸਣ ਦੇ ਲੱਡੂ ਤਿਆਰ ਕੀਤੇ ਜਾ ਰਹੇ ਨੇ, ਸੰਗਤਾਂ ਦਾ ਕਿੱਦਾਂ ਦਾ ਸਹਿਯੋਗ ਮਿਲਿਆ? ਕਿਉਂਕਿ ਇੱਕ ਪਾਸੇ ਜਿਸ ਤੇ ਦੇਖ ਰਹੇ ਹਾਂ ਮੌਸਮ ਵੀ ਜੋ ਹੈ ਬਾਰਿਸ਼ ਲਗਾਤਾਰ ਹੋ ਰਹੀ ਹੈ, ਲੇਕਿਨ ਸੰਗਤ ਦੀ ਆਸਥਾ ਦੇ ਅੱਗੇ ਇਹ ਬਾਰਿਸ਼ ਵੀ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਹੈ।
ਸੰਗਤ ਦੀ ਆਸਥਾ ਤੇ ਸੰਗਤ ਦਾ ਪਿਆਰ ਬਾਬਾ ਜੀ ਪ੍ਰਤੀ ਬਹੁਤ ਜ਼ਿਆਦਾ ਜੀ। ਉਹ ਬਾਰਿਸ਼ ਹੋਵੇ, ਤੂਫਾਨ ਹੋਵੇ, ਉਹ ਨਹੀਂ ਰੋਕ ਸਕਦਾ।
ਇਹ ਵੀ ਸਮਝੋ ਇੱਕ ਪ੍ਰੀਖਿਆ ਹੀ ਹੁੰਦੀ ਹੈ ਕਿ ਬਾਬਾ ਜੀ ਵੇਖਦੇ ਆ ਕਿ ਭੱਜਦੇ ਆ ਕਿ ਰੁਕਦੇ ਆ, ਪਰ ਬਾਬਾ ਜੀ ਦੇ ਭਗਤ ਨਹੀਂ ਭੱਜਦੇ, ਉਹ ਰੁਕਦੇ ਹੀ ਹੈ, ਡਟ ਕੇ ਖੜੇ ਆ।
ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਸੰਗਤਾਂ ਨੂੰ ਕੀ ਸੁਨੇਹਾ ਲਾਣਾ ਚਾਹੋਗੇ?
ਬਾਬਾ ਦੀਪ ਸਿੰਘ ਜਨਮ ਦਿਹਾੜੇ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਜੀਵਨੀ ਦੇ ਅਨੁਸਾਰ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਉਹਨਾਂ ਦੀ ਜੀਵਨ ਸਮਰਪਣ ਭਾਵਨਾ, ਭਗਤੀ, ਤਿਆਗ ਬਹੁਤ ਜ਼ਿਆਦਾ ਸੀ। ਤੇ ਇਸ ਲਈ ਸਾਰੀ ਸੰਗਤ ਨੂੰ ਇਹੀ ਬੇਨਤੀ ਕਿ ਬਾਬਾ ਦੀਪ ਸਿੰਘ ਜਨਮ ਦਿਨ ਦੇ ਨਾਲ ਨਾਲ ਉਹਨਾਂ ਦੀ ਜੀਵਨ ਜੁਗਤੀ, ਜੀਵਨ ਜਾਚ ਦੇ ਅਨੁਸਾਰ ਆਪਣਾ ਜੀਵਨ ਢਾਲੋ ਤੇ ਜੀਓ।
ਸੋ ਬਿਲਕੁਲ ਦੇਖ ਸਕਦੇ ਹੋ ਕਿ 120 ਕੁਇੰਟਲ ਦੇ ਜੋ ਵੇਸਣ ਦੇ ਲੱਡੂ ਨੇ, ਉਹ ਖਾਸ ਜਨਮ ਦਿਹਾੜੇ ਦੇ ਮੌਕੇ ਤੇ ਤਿਆਰ ਕੀਤੇ ਗਏ ਨੇ। ਲਗਾਤਾਰ ਕਾਰੀਗਰ ਜੋ ਨੇ ਇਸ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਨਾਲ ਹੀ ਸੰਗਤ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਸੰਗਤ ਦੇ ਵੱਲੋਂ ਇਹ ਜੋ ਲੱਡੂ ਨੇ, ਲੰਗਰ ਉਹ ਲਿਆ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਵੱਖ-ਵੱਖ ਪ੍ਰਕਾਰ ਦੇ ਜੋ ਲੰਗਰ ਨੇ ਉਹ ਵੀ ਲਗਾਏ ਜਾ ਰਹੇ ਨੇ। ਤਾਂ ਸੇਵਾ ਭਾਵਨਾ ਹਰ ਕਿਸੇ 'ਚ, ਹਰ ਕੋਈ ਆਪਣੀ ਸ਼ਰਧਾ ਅਨੁਸਾਰ ਸੇਵਾ ਕਰ ਰਿਹਾ ਹੈ। ਤਾਂ ਵੇਸਣ ਦੇ ਖਾਸ ਲੱਡੂ ਹਰ ਸਾਲ ਇਹਨਾਂ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਇਹ ਲੱਡੂ ਜੋ ਨੇ ਲਗਾਏ ਜਾਂਦੇ ਨੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜੋ ਸੇਵਾ ਕਰ ਰਹੀਆਂ ਨੇ, ਉਹਨਾਂ ਨਾਲ ਵੀ ਇੱਥੇ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਇਸ ਸੇਵਾ ਦੇ ਵਿੱਚ ਹਿੱਸਾ ਲੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸੰਗਤ ਜੀ, ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ, ਵੇਸਣ ਦੇ ਲੱਡੂਆਂ ਦੀ ਖਾਸ ਸੇਵਾ ਕੀਤੀ ਜਾ ਰਹੀ ਹੈ, ਕੁਇੰਟਲਾਂ ਦੇ ਵਿੱਚ ਲੱਡੂ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਸਾਰੀਆਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ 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 ਮੁਬਾਰਕਾਂ ਹੋਣ ਜੀ। ਤੇ ਹਰ ਸਾਲ ਦੀ ਤਰ੍ਹਾਂ ਲੰਗਰ ਬਾਬਾ ਦੀਪ ਸਿੰਘ ਸ਼ੇਰਾਂ ਵਾਲੇ ਗੇਟ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ ਜੀ। ਤੇ 101 ਦੇਸੀ ਘਿਓ ਦੇ ਪੀਪੇ ਦੀਆਂ ਪਿੰਨੀਆਂ ਜਿਹੜੀਆਂ ਇੱਥੇ ਲੱਗਦੀਆਂ ਨੇ ਜੀ, ਸੰਗਤ ਦੇ ਵਿੱਚ ਵਰਤਾਈਆਂ ਜਾਂਦੀਆਂ ਨੇ।
ਇਸ ਦਿਨ ਦਾ ਉਤਸ਼ਾਹ ਕਿੰਨਾ ਕੁ ਹੁੰਦਾ ਹੈ? ਦੇਖ ਰਹੇ ਹਾਂ ਕਿ ਭਾਵੇਂ ਬਾਰਿਸ਼ ਵੀ ਲਗਾਤਾਰ ਤੇਜ਼ ਹੈ, ਲੇਕਿਨ ਸੰਗਤ ਦੀ ਆਸਥਾ ਦੇ ਅੱਗੇ ਬਾਰਿਸ਼ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ ਜੀ, ਜਿਉਂ-ਜਿਉਂ ਬਾਰਿਸ਼ ਵੀ ਹੁੰਦੀ ਆ, ਸਾਨੂੰ ਤੇ ਸਗੋਂ ਹੋਰ ਖੁਸ਼ੀ ਹੋ ਰਹੀ ਹੈ ਕਿ ਵੱਧ ਚੜ੍ਹ ਕੇ ਸੇਵਾ ਕਰੀਏ। ਅਸੀਂ ਖਾਸ ਪ੍ਰਬੰਧ ਕੀਤਾ ਹੈ ਤਰਪਾਲਾਂ ਤਰਪੂਲਾਂ ਦਾ, ਕੋਈ ਸੰਗਤ ਨੂੰ ਵੀ ਪਰੇਸ਼ਾਨੀ ਨਹੀਂ ਆਏਗੀ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਖਾਸ ਦਿਹਾੜੇ ਦੇ?
ਸੰਗਤਾਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ, ਗੁਰੂ ਘਰ ਨਾਲ ਜੁੜੋ, ਖੁਸ਼ੀਆਂ ਗੁਰੂ ਘਰ ਦੀਆਂ ਪ੍ਰਾਪਤ ਕਰੋ, ਨਸ਼ਿਆਂ ਦੇ ਵਿਰੁੱਧ ਹੋਵੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਇਹ ਖਾਸ ਵੇਸਣ ਦੇ ਲੱਡੂਆਂ ਦੀ ਸੇਵਾ ਹਰ ਸਾਲ ਨਿਭਾਈ ਜਾਂਦੀ ਹੈ। ਸਿਫਤੀ ਦੇ ਦੇਸੀ ਘਿਓ ਜਿਹੜਾ ਹੈ, ਉਸ ਤੋਂ ਇਹ ਤਿਆਰ ਕੀਤੇ ਗਏ ਲੱਡੂ। ਤਾਂ ਦੇਖ ਸਕਦੇ ਹੋ ਕਿ 120 ਕੁਇੰਟਲ ਦੇ ਕਰੀਬ ਇਹ ਜੋ ਲੱਡੂ ਨੇ ਤਿਆਰ ਕੀਤੇ ਗਏ ਨੇ। ਤਾਂ ਪਰਾਤਾਂ ਦੇ ਵਿੱਚ ਇਹ ਸੋਹਣੇ ਸਜੇ ਹੋਏ ਵੇਸਣ ਦੇ ਲੱਡੂ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਦੇ ਨਾਲ ਹੀ ਦੇਖ ਸਕਦੇ ਹੋ ਕਿ ਸੰਗਤ ਦੇ ਵਿੱਚ ਅੱਜ ਇਹ ਲੱਡੂ ਖੁਸ਼ੀ ਦੇ ਮੌਕੇ ਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਜਿਸ ਦਿਨ ਦੀ ਹਰ ਸੰਗਤ ਨੂੰ, ਹਰ ਕਿਸੇ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ, ਤੇ ਅੱਜ ਉਹਨਾਂ ਦੇ ਆਗਮਨ ਦਿਵਸ ਦੇ ਮੌਕੇ ਤੇ ਹੀ ਖੁਸ਼ੀ ਦੇ ਵਿੱਚ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਤੇ ਇੱਕ ਖਾਸ ਲੰਗਰ ਵੇਸਣ ਦੇ ਲੱਡੂ, ਤਾਂ ਇਹ ਜੋ ਸੇਵਾ ਹੈ ਲੰਗਰ ਦੀ ਕੀਤੀ ਜਾ ਰਹੀ ਹੈ ਸੰਗਤਾਂ ਦੇ ਵੱਲੋਂ ਬੜੇ ਹੀ ਪ੍ਰੇਮ ਪਿਆਰ ਦੇ ਨਾਲ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.